ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹੇ ਮਾਨ ਅਪਮਾਨਾ।
ਚਲੋ ਜੀ, ਟਾਈਮ ਹੋ ਗਿਆ ਛੇ ਵਜੇ ਦਾ ਤੇ ਹੁਣ ਆਪਾਂ ਬੱਚਿਆਂ ਵਾਸਤੇ ਟਿਫਨ ਬਣਾਉਂਦੇ ਆ। ਰਾਤ ਆਪਾਂ ਨੇ ਆਲੂ ਉਬਾਲ ਕੇ ਰੱਖ ਲਏ ਸੀ, ਮਟਰ ਕੱਢ ਕੇ ਰੱਖ ਲਏ ਸੀ ਤੇ ਹੁਣ ਆਪਾਂ ਬੱਚਿਆਂ ਦਾ ਟਿਫਨ ਬਣਾਉਂਦੇ ਆ। ਫਟਾਫਟ ਮੈਂ ਸਬਜ਼ੀ ਰੈਡੀ ਕਰਦੀ ਆ ਤੇ ਨਾਲ ਹੀ ਮੈਂ ਬੱਚਿਆਂ ਵਾਸਤੇ ਦੁੱਧ ਦੱਧ ਗਰਮ ਕਰਨਾ। ਅਜੇ ਸਾਰੇ ਸੁੱਤੇ ਪਏ ਨੇ, ਹੌਲੀ ਹੌਲੀ ਉੱਠਣਗੇ ਤੇ ਫਿਰ ਆਪਣੇ ਜਿਹੜਾ ਉਹਨਾਂ ਨੇ ਕੰਮ ਕੁਮ ਕਰਨੇ ਨੇ ਉਹ ਕਰੀ ਜਾਣਗੇ। ਤੇ ਪਹਿਲਾਂ ਮੈਂ ਪੀਣਾ ਇੱਕ ਗਲਾਸ ਪਾਣੀ। ਪਾਣੀ ਪੀਣ ਤੋਂ ਬਾਅਦ ਮੈਂ ਜਿਹੜਾ ਸਬਜ਼ੀ ਦਾ ਪ੍ਰੋਸੀਜਰ ਹੈ ਉਹ ਸ਼ੁਰੂ ਕਰਨਾ ਹੈ ਤੇ ਸਬਜ਼ੀ ਬਣਾਉਣੀ, ਕਿਉਂਕਿ ਰਾਤ ਸਬਜ਼ੀ ਕੋਈ ਵੀ ਨਹੀਂ ਸੀ ਬਣਾਈ ਹੈਗੀ, ਇਸ ਕਰਕੇ ਮੈਨੂੰ ਮਾਰਨਿੰਗ ਜਿਹੜਾ ਉੱਠਣਾ ਪਿਆ ਜਲਦੀ ਤੇ ਸਬਜ਼ੀ ਬਣਾਉਣੀ ਪੈਣੀ ਹੈ। ਤੇ ਪਾਣੀ ਪੀਣ ਤੋਂ ਬਿਨਾਂ ਮੈਂ ਕੋਈ ਵੀ ਕੰਮ ਜਿਹੜਾ ਸ਼ੁਰੂ ਨਹੀਂ ਕਰਦੀ ਹੈਗੀ। ਤੇ ਸਾਰੇ ਸੁੱਤੇ ਪਏ, ਸ਼ਾਂਤੀ ਹੋਈ ਪਈ। ਤੇ ਸਵੇਰੇ ਸਵੇਰੇ ਨਾ ਬਾਹਰ ਮੌਸਮ ਬੜਾ ਵਧੀਆ ਹੁੰਦਾ ਏ ਤੇ ਪਹਿਲਾਂ ਮੈਂ ਥੋੜਾ ਜਿਹਾ ਕੋਠੇ ਤੇ ਘੁੰਮ ਆਈ ਤੇ ਫਿਰ ਮੈਂ ਇੱਕ ਦੋ ਗੇੜਾ ਥੱਲੇ ਲਾਇਆ। ਹੁਣ ਮੈਂ ਪਾਣੀ ਪੀਤਾ ਤੇ ਮੈਂ ਇੱਕ ਦੋ ਗੇੜਾ ਹੋਰ ਲਾਉਣੀ ਆ ਤੇ ਫਿਰ ਉਸ ਤੋਂ ਬਾਅਦ ਸਬਜ਼ੀ ਬਣਾਉਣੀ ਆ, ਕਿਉਂਕਿ ਸਬਜ਼ੀ 'ਚ ਅੱਜ ਨਾ ਪਨੀਰ ਦੀ ਭੁਰਜੀ ਬਣਾਉਣੀ ਹੈ। ਬੱਚਿਆਂ ਨੂੰ ਪਨੀਰ ਦੀ ਭੁਰਜੀ ਬੜੀ ਪਸੰਦ ਹੈ ਤੇ ਉਹ ਕਹਿ ਰਹੇ ਸੀ ਕਿ ਮੰਮਾ ਭੁਰਜੀ ਦਿਓ ਅੱਜ। ਤੇ ਰਾਤ ਪਨੀਰ ਲਿਆਂਦਾ ਸੀ ਤੇ ਹੁਣ ਫਟਾਫਟ ਭੁਰਜੀ ਬਣਾਉਣੀ, ਨਾਲ ਸਿਰਫ ਫੁਲਕੇ ਬਣਾਉਣੇ। ਤੇ ਦਹੀਂ ਬਣਾਇਆ ਸੀ, ਦਹੀਂ ਬਣਿਆ ਨਹੀਂ ਹੈਗਾ, ਪਤਾ ਨਹੀਂ ਕੀ ਹੋ ਗਿਆ। ਤੇ ਦੇਖਦੇ ਹਾਂ, ਬਾਕੀ ਬੱਚੇ ਉੱਠਦੇ ਨੇ ਹੌਲੀ ਹੌਲੀ। ਉੱਠ ਗਏ ਬੱਚੇ ਤੇ ਇਹਨਾਂ ਨੂੰ ਕਹਿੰਦੇ ਤੁਸੀਂ ਨਹਾਓ ਨੂੰ ਫਰੈਸ਼ ਫਰੁਸ਼ ਹੋਵੋ ਤੇ ਫਟਾਫਟ ਰੈਡੀ ਹੋ ਜਾਓ, ਠੀਕ ਹੈ ਜੀ।
ਤੇ ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਠੀਕ ਠੀਕ ਹੈ ਜੀ। ਵਾਹਿਗੁਰੂ ਜੀ ਕੀ ਫਤਿਹ। ਬਾਬਿਆਂ ਨੇ ਭੋਗ ਪਾਤਾ ਗੁਰਦੁਆਰਾ ਸਾਹਿਬ ਤੇ ਆਪਾਂ ਆਪਣਾ ਕੰਮ ਸ਼ੁਰੂ ਕਰੀਏ, ਕਿਤੇ ਲੇਟ ਨਾ ਹੋ ਜਾਈਏ। ਕੱਲ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਚੀਨੀ ਦੇ ਕੱਪਾਂ 'ਚ ਚਾਹ ਪੀਆ ਕਰੋ। ਤੇ ਸਾਨੂੰ ਚਾਹ, ਮੈਨੂੰ ਤਾਂ ਖਾਸ ਕਰਕੇ ਕੱਪ ਕੁੱਪ 'ਚ ਘੱਟ ਹੀ ਵਧੀਆ ਲੱਗਦੀ। ਬੜੀ ਮਜਬੂਰੀ 'ਚ ਮੈਨੂੰ ਚਾਹ ਜਿਹੜੀ ਕੱਪ 'ਚ ਪੀਣੀ ਪੈਂਦੀ, ਨਹੀਂ ਤਾਂ ਮੈਂ ਅਦਰਵਾਈਜ਼ ਜ਼ਿਆਦਾ ਕੌਲੀ 'ਚ ਜਾਂ ਕੌਲੀ 'ਚ ਜ਼ਿਆਦਾ ਪੀ ਕੇ ਖੁਸ਼ ਹਾਂ, ਕੌਲੀ ਜਾਂ ਬਾਟੀ ਦੇ ਵਿੱਚ। ਤੇ ਸਾਰੇ ਕੰਮ ਆਪਣੇ ਕਿਚਨ ਵਾਲੇ ਖਤਮ ਹੋ ਗਏ ਤੇ ਹੁਣ ਮੈਂ ਆਰਾਮ ਨਾਲ ਬੈਠ ਕੇ ਚਾਹ ਪੀਵਾਂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਨਵੀਂ ਸਵੇਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇੱਧਰ ਫਤਿਹ ਤੇ ਪਰਨੀਤ ਅੱਜ ਪਹਿਲਾ ਦਿਨ ਹੈ ਸਕੂਲ ਦਾ, ਅੱਜ
ਸਹੀ ਗੱਲ।
ਠੰਡ ਲੱਗ ਰਹੀ ਹੈ।
ਨਵੇਂ ਸੈਸ਼ਨ 'ਚ ਚੱਲੇ ਨੇ ਤੇ ਫਤਿਹ ਹੋ ਗਿਆ ਸੈਕੰਡ 'ਚ ਤੇ ਪਰਨੀਤ ਹੋ ਗਿਆ ਨਾਈਨਥ 'ਚ।
ਨਹੀਂ।
ਤੇ ਅੱਜ ਟਾਈ ਟੂਈ ਨਹੀਂ ਲਾ ਕੇ ਜਾਣੀ?
ਗਰਮੀ ਆ ਗਈ ਆ।
ਅੱਛਾ, ਪੈਂਟ ਤੁਸੀਂ ਨੇ ਸਿਆਲਾਂ ਨਹੀਂ ਪਾ ਰੱਖੀ ਹੈ?
ਬਸ।
ਹੂੰ।
ਅੱਜ ਕੱਲ ਚ ਚੇਂਜ ਕਰਦਾ।
ਅੱਛਾ।
ਠੀਕ ਹੈ, ਆਪਾਂ ਬਣਾਉਣੀ ਹੈ, ਠੀਕ ਹੈ, ਪੈਨ ਪੈਂਟ।
ਹੂੰ। ਠੀਕ ਹੈ। ਹਾਂ ਫਤਿਹ, ਦੱਸੋ ਤੁਸੀਂ ਕਿਵੇਂ ਲੱਗ ਰਿਹਾ ਜੀ ਪਹਿਲੇ ਦਿਨ ਜਾ ਕੇ ਸਕੂਲ? ਹੂੰ।
ਗੰਦਾ।
ਗੰਦਾ ਲੱਗ ਰਿਹਾ?
ਗੰਦਾ।
ਕਿਉਂ?
ਠੰਡ ਲੱਗ ਰਹੀ, ਮਤਲਬ ਮੰਮੀ ਸਾਥ ਠਾ ਦਿੰਦੇ ਨੇ।
ਨਹੀਂ, ਹੁਣ ਸਕੂਲ ਜਾਣਾ ਚੰਗਾ ਲੱਗਦਾ ਕਿ ਗੰਦਾ ਲੱਗਦਾ?
ਅੱਛਾ।
ਅੱਛਾ, ਹੁਣ ਹੁਣੀ ਨਹੀਂ ਗੰਦਾ, ਹੁਣੀ ਕਹਿੰਦਾ ਗੰਦਾ ਲੱਗਦਾ।
ਅੱਛਾ ਲੱਗਦਾ ਹੈ।
ਮੈਂ ਸੌਣ ਚ ਮੰਮਾ ਪਹਿਲਾਂ ਠਾ ਦਿੰਦੇ ਨੇ।
ਇਹ ਇਹ ਦਲ ਬਦਲੂ ਬੰਦਾ ਆ, ਮਿੰਟ 'ਚ ਦਲ ਬਦਲ ਦਿੰਦਾ ਇਹ।
ਹਾਂ। ਦਲ।
ਉਹ ਤਾਂ ਹੁਣ ਸਵੇਰੇ ਸਵੇਰੇ ਸਕੂਲ ਜਾਣਾ ਹੁੰਦਾ, ਫਿਰ ਸਵੇਰੇ ਸਵੇਰੇ ਉਠਾਉਣਾ ਹੁੰਦਾ ਨਾ। ਰਾਤ ਨੂੰ ਰਾਤ ਨੂੰ ਸੌਂਦੇ ਨਹੀਂ ਹੈਗੇ।
ਲੈ ਰਾਤ ਨੂੰ ਦੇ ਦਿਆ ਕਰੋ ਸਕੂਲ ਦਾ।
ਹੂੰ।
ਸ਼ਿਮਲੇ ਜਾ ਕੇ ਸਕੂਲ।
ਕੀ?
ਅਮ,
ਸ਼ਿਮਲੇ ਜਾ ਕੇ ਸਕੂਲ।
ਸ਼ਿਮਲੇ ਜਾ ਕੇ ਸਕੂਲ?
ਹੂੰ।
ਇਹ ਕੀ ਬੋਲਿਆ, ਸ਼ਿਮਲੇ ਜਾ ਕੇ ਸਕੂਲ?
ਸ਼ਿਮਲੇ ਸਕੂਲ ਜਾਇਆ ਕਰੂੰਗਾ।
ਅੱਛਾ, ਉੱਥੇ ਉੱਥੇ ਤਾਂ ਗਰਮੀ ਪੈਂਦੀ ਹੈ।
ਉੱਥੇ
ਹੈਂ?
ਉਹਦੀ ਪੈਂਦੀ ਹੈ ਫਿਰ ਠੰਡ।
ਉੱਥੇ ਵੀ ਠੰਡ ਪੈਂਦੀ ਹੈ ਪੁੱਤ।
ਉੱਥੇ ਦਾ ਫਤਿਹ, ਉੱਥੇ ਇਸ ਟਾਈਮ ਉੱਥੇ ਪੂਰਾ
ਹੋਰ ਉੱਥੇ ਤਾਂ ਬਰਫ਼ ਵੀ ਪੈਂਦੀ ਹੈ।
ਹੋਰ।
ਬਰਫ਼ ਜਾਇਆ ਕਰੂੰ ਸਕੂਲ?
ਉੱਥੇ ਬਰਫ਼ ਨਹੀਂ ਪੈਂਦੀ, ਕੈਨੇਡਾ 'ਚ ਪੈਂਦੀ ਹੈ।
ਉੱਥੇ ਪੈਂਦੀ ਹੈ।
ਉੱਥੇ ਵੀ ਬਰਫ਼ ਪੈਂਦੀ ਹੈ।
ਦਿਖਾਈ ਫਿਰ ਜਦੋਂ
ਦਿਖਾਵਾਂ ਕੀ?
ਫਤਿਹ ਦੀ ਵਾਚ ਦੇਖੋ।
ਪਹੁੰਚ ਜਾਊਗਾ ਨਾ, ਜਦੋਂ ਪਹੁੰਚ ਜਾਊਗਾ ਨਾ ਉਦੋਂ ਨਾ।
ਓ ਵਾਓ, ਟਾਈਮ ਕਿੰਨਾ ਹੋ ਗਿਆ ਫਤਿਹ?
ਹੂੰ।
ਟਾਈਮ ਕਿੰਨਾ ਹੋ ਗਿਆ?
ਸੈਵਨ ਵੱਜ ਕੇ ਫੋਰਟੀ ਵਨ ਹੋ ਗਏ।
ਹੈਂ?
ਇਕਤਾਲੀ ਹੋ ਗਏ।
ਫੋਰਟੀ ਵਨ ਸੈਵਨ।
ਇਕਤਾਲੀ ਸੱਤ।
ਸੈਵਨ ਵੱਜ ਕੇ ਫੋਰਟੀ ਵਨ ਹੋ ਗਏ।
ਹਲੇ ਇਕਤਾਲੀ ਤਾਂ ਕਦੋਂ ਹੋਏ?
ਸੱਤ ਵੱਜ ਕੇ ਚੌਦਾਂ ਮਿੰਟ ਹੋਏ ਨੇ, ਚੌਦਾਂ।
ਇਕਤਾਲੀ ਹੋ ਗਏ।
ਉਹਦੇ ਫੋਰਟੀ ਤੇ ਫੋਰਟੀ ਹੁੰਦਾ।
ਆ ਦੇਖਣਾ, ਪੰਦਰਾਂ ਹੋ ਗਏ ਹੁਣ। ਠੀਕ ਹੈ, ਪੰਦਰਾਂ।
ਫੋਰਟੀਨ ਨਹੀਂ, ਫਿਫਟੀਨ।
ਹੁਣ ਪੰਦਰਾਂ ਹੋ ਗਏ।
ਸਿਕਸਟੀਨ ਹੋ ਜਾਣਗੇ।
ਹੂੰ। ਇਹ ਵੈਨ ਤੁਹਾਡੀ ਆਉਣ ਵਾਲੀ ਹੈ।
ਸਿਕਸਟੀਨ।
ਡਰਾਈਵਰ ਫੋਨ ਤੋਂ ਲਓ।
ਪਤਾ ਪੁੱਤ।
ਉਹ ਅੱਗੇ ਸਾਡੀ ਵੈਨ, ਉਹ ਸਾਡੀ ਵੈਨ ਆ।
ਹੂੰ
ਇਹ ਕਹਿੰਦਾ ਸਾਡੀ ਵੈਨ
ਆ ਸਾਡੀ ਵੈਨ ਹੈ ਕਹਿੰਦਾ। ਫਤਿਹ ਤੈਨੂੰ ਇਹ 'ਚ ਹੀ ਤੋਰ ਦਿਆ ਕਰਾਂਗੇ ਸਕੂਲੇ।
ਨਹੀਂ ਨਹੀਂ
ਹੋਰ ਹਵਾ ਲੱਗਦੀ ਜਾਊ ਫਤਿਹ ਨੂੰ, ਗਰਮੀ ਨੀ ਲੱਗਣੀ।
ਔਰ ਨਾਲੇ ਖੁੱਲੀ ਏਸੀ ਵਾਲੀ ਵੈਨ
ਨਹੀਂ,
ਹੂੰ
ਖੁੱਲੀ, ਨਾ ਕੋਈ ਇਸ ਤੇ ਇਹ ਇਹ ਤੇ ਨਾ ਕੋਈ ਸਨਰੂਫ ਦੀ ਲੋੜ ਪੈਣੀ।
ਹੋਰ
ਲੈ ਤਾਂ ਗੱਡੀ ਥੋੜੀ ਹੈ ਇਹ।
ਜਦ ਜੀ ਕੀਤਾ ਐ ਬੈਠਣਾ, ਐ ਖੜਾ ਹੋ ਗਿਆ, ਜਦ ਜਦ ਜੀ ਕੀਤਾ ਬੈ
ਹਾਂ, ਐ ਖੜਾ ਹੋ ਗਿਆ। ਹੋਰ ਨਾਲੇ ਰੋਟੀ ਵੀ ਹਾਜ਼ਮ, ਨਾਲੇ ਰੋਟੀ ਪਾਣੀ ਵੀ ਹਾਜ਼ਮ ਹੋ ਜਾ ਕਰੂ ਇਹ 'ਚ ਬਹਿ ਕੇ।
ਉਹ ਵੈਨ ਆ ਗਈ ਸਾਡੀ।
ਕਿੱਥੇ ਆ ਗਈ ਵੈਨ?
ਉਧਰ ਦੀ
ਇਹ ਉਹ ਅਬੇ ਉਹ ਸੀ ਉਹਦੇ, ਉਹ ਵੱਡੀ ਵੈਨ ਆ ਸਾਡੀ, ਕੀ ਵਧੀਆ।
ਉਧਰ ਥੋੜੀ ਨਾ ਹੋਊਗੀ। ਆਏਗਾ ਪਾਪਾ।
ਬਈ ਤੇ ਜੇਬ ਕਿੱਥੇ ਗਈ?
ਸਹੀ ਗੱਲ ਹੈ ਨਾ।
ਹੋਰ
ਉਹ- ਉਹਨਾਂ ਨੇ ਐ ਕੀਤੀ ਐ ਫੜ।
ਇਹ ਫਤਿਹ ਨੇ ਤਾਂ ਨੀ ਲਈ ਤੇਰੀ ਸ਼ਰਟ?
ਨਹੀਂ।
ਹੈਂ ਉਹ ਫਤਿਹ, ਮੇਰੀ ਸ਼ਰਟ ਤਾਂ ਨੀ ਲਈ ਤੁਸਨੇ?
ਉਹਨਾਂ ਨੇ ਇਹ ਕੀਤਾ ਹੋਰ ਦਾ ਪਾਰਟੀ ਇਹਨਾਂ ਨੇ।
ਕਿਹਨੇ ਪਾੜਤੀ? ਅੱਛਾ ਪ੍ਰੀਤ, क्या ये सच बोल रहा है बच्चा?
ਹਾਂਜੀ।
हैं, ਕਿਹਨੇ ਪਾੜਤੀ?
ਬਸ ਉਹਨਾਂ ਨੂੰ ਐ ਲੱਗਿਆ ਵੀ ਮੇਰਾ ਬੱਚੇ ਨੇ ਲੱਗਾ ਮੇਰਾ ਲਾਸਟ ਡੇ ਹੈ, ਉਹਨਾਂ ਨੇ ਫਾੜ।
ਅੱਛਾ, ਤੇਰਾ ਲਾਸਟ ਡੇ, ਉਹਨਾਂ ਦਾ ਲਾਸਟ ਡੇ ਨਹੀਂ ਹੈਗਾ ਸੀ ਨਾ।
ਨਹੀਂ, ਉਹਨਾਂ ਨੇ ਤਾਂ ਇਹੀ ਸਕੂਲ 'ਚ ਰਹਿਣਾ ਸੀ ਨਾ, ਉਹਨਾਂ ਨੂੰ ਵੀ ਆਈ ਸੀਗਾ ਵੀ ਇਹਦਾ ਹਟਣਾ ਹੀ ਹੈ।
ਗਲਤ ਗੱਲ ਹੈ ਪੁੱਤ ਇਹ, ਬੱਚੇ ਫਿਰ ਤੇ ਬੱਚੇ ਦੀ ਮਾੜੀ ਗੱਲ ਹੈ ਇਹ।
ਨਹੀਂ, ਫੇਰ ਕੀ ਹੋਇਆ?
ਫਤਿਹ ਦੇ ਬੱਚੇ ਨੇ ਤਾਂ ਪਾੜੀ ਨਹੀਂ ਹੈਗੀ ਫਤਿਹ ਦੀ।
ਇਹਦੀ ਕਿਸੇ ਨਾਲ ਬਣਦੀ ਤਾਂ ਹੈ ਨਹੀਂ।
ਬਣਦੀ ਹੈ ਮੇਰੀ ਅਗਲਾ
ਕਿਹਦੇ ਨਾਲ ਬਣਦੀ ਹੈ? ਬਸ
ਕੀ ਹੈ ਕੰਮ?
ਤੈਨੂੰ ਤੇਰਾ ਕੀ ਹੁੰਦਾ ਹੈ ਸਭ ਦੂਰ
ਅਗਮ ਚਾਹੇ ਤੁਹਾਨੂੰ ਫੋਨ ਵੀ ਨਹੀਂ ਕਰਦਾ। ਅਗਮ ਅਗਮ ਤੁਹਾਨੂੰ ਫੋਨ ਵੀ ਨਹੀਂ ਕਰਦਾ।
ਹਾਂ, ਬਸ ਕੀ ਹੋਇਆ ਫਿਰ?
ਕਰਦਾ
ਕਦੋਂ ਕਰਦਾ?
ਹਾਂ, ਉਹੀ ਕਰਦਾ।
ਤੇ ਲੰਚ ਦੇ ਕਰ
ਪਾਪਾ, ਉਰੇ ਕੋਈ ਤੁਹਾਨੂੰ ਉਰੇ ਕੋਈ ਤੁਹਾਨੂੰ ਆਲੇ ਦੁਆਲੇ ਖਿੜਕੀ ਦਿਖ ਰਹੀ ਆ? ਖਿੜਕੀ, ਦੋ ਦੋ ਖਿੜਕੀਆਂ ਖੁੱਲੀਆਂ।
ਨਹੀਂ, ਮੈਨੂੰ ਤਾਂ ਕੋਈ ਨਹੀਂ ਦਿਖ ਰਹੀ। ਅੱਛਾ, ਆ ਗਈ ਖਿੜਕੀਆਂ,
ਆਏਗਾ, ਖੁੱਲੀਆਂ ਹੋਈਆਂ ਖਿੜਕੀਆਂ।
ਖੁੱਲੀਆਂ ਖਿੜਕੀਆਂ ਨੇ। ਫਤਿਹ ਦੰਦ ਹੀ ਨਹੀਂ ਆ ਰਿਹਾ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਨਾ।
ਇੱਕ ਆ ਰਿਹਾ ਬਸ, ਓਨਲੀ ਇੱਕ, ਇੱਕ ਆ ਰਿਹਾ ਉਹ ਵੀ।
ਆ ਰਿਹਾ? ਉਹ ਵੈਰੀ ਗੁੱਡ, ਫਿਰ ਤਾਂ ਪਾਰਟੀ ਹੋ ਗਈ ਫਤਿਹ। ਦਿਖਾਈ ਦਿਖਾ।
ਜਿਹੜਾ ਹੁਣ ਨਹੀਂ ਲੁੱਟਿਆ ਹੈਗਾ, ਉਹੀ ਆ ਰਿਹਾ ਬਸ।
ਹਾਂ, ਅੱਛਾ,
ਜਿਹੜਾ ਪਿ- ਪਿਛਲਾ ਖਾ ਰਿਹਾ ਉਹ ਨਹੀਂ ਆ ਰਿਹਾ ਹੈਗਾ।
ਫਿਰ ਤਾਂ ਫਤਿਹ ਕੰਮ ਖਰਾਬ ਹੈ ਤੇਰਾ ਯਾਰ। ਹੂੰ
ਲੈ ਉਹਨੇ ਮਾਰ ਆ ਫਤਿਹ।
ਅਗਲਾ
ਹਾਂ, ਏ ਜੀ ਏ ਐਮ ਬੂਫਰਾਂ ਦੇ
ਕਿਹੜਾ ਗਾਣਾ ਸੀ ਫਤਿਹ ਇਹ?
ਹੂੰ ਕਿਹੜਾ ਸੀ
ਕਿਹੜਾ ਗਾਣਾ ਸੀਗਾ ਇਹ?
ਟੱਕਰੇ ਕੁਝ ਨਹੀਂ ਯਮਰਾਜ ਦੇਖਣਾ ਆਣ ਮਿਲੋ ਫਿਰਦਾ ਲੜਾਈ ਭਾਲਦੇ।
ਅੱਬੇ ਦਾ ਉਹਦਾ ਨਾਮ ਤੂੰ ਨੀ ਭੱਜ ਲੜਾਈ।
ਉਹ ਤੂੰ ਆ ਜਾ ਯਾਰ, ਯਾਰ ਤੂੰ ਆ ਜਾ ਯਾਰ, ਤੂੰ ਆ ਹੀ ਜਾ ਯਾਰ।
ਉਹ ਪਾਪੇ ਨਾਲ ਭਾਲਦਾ, ਪਾਪੇ ਨਾਲ ਕਰ ਲਾ।
ਚਲੋ ਚਲੋ, ਵੈਨ ਆ ਗਈ ਅੱਜ।
ਉਹ ਮੰਮਾ ਜਾ ਰਹੇ।
ਮੰਮਾ ਜਾ ਰਹੇ ਹਾਂ।
ਇਹ ਆ ਗਿਆ ਹੀ ਵੈਨ ਹੈ, ਆ ਗਿਆ ਹੀ ਵੈਨ ਹੈ।
ਹੂੰ ਇਹ ਇਹ ਪੇਂਟ ਕਰਤੀ ਪੁੱਤ, ਨਵੀਂ ਬਣਾਤੀ ਇਹ। ਬਾਏ।
ਤੇ ਲਓ ਜੀ, ਬੱਚੇ ਆਪਾਂ ਦਿੱਤੇ ਤੋਰ ਤੇ ਹੁਣ ਆਪਾਂ ਪੀਂਦੇ ਹਾਂ ਚਾਹ। ਚਾਹ ਪੀ ਕੇ ਜਿਹੜੇ ਕੰਮ ਕਰਨੇ ਆਪਾਂ ਉਹ ਕਰਾਂਗੇ ਤੇ ਮਿਲਦੇ ਆ ਤੁਹਾਨੂੰ ਫਿਰ ਅੱਗੇ ਵਲੌਗ ਦੇ ਵਿੱਚ। ਸਾਡੇ ਘਰੇ ਆਇਆ ਜੋਤ ਤੇ ਜੋਤ ਦੀ ਪੱਗ ਦੇਖੋ ਕਿੰਨੀ ਸੋਹਣੀ ਲੱਗ ਰਹੀ ਨਾ। ਪਰਨੀਤ ਵੀ ਬੰਨਣ ਲੱਗ ਗਿਆ ਪੁੱਤ, ਪਰਨੀਤ ਨੂੰ ਨਾਲ ਸਿਖਾਏਗਾ ਥੋੜਾ ਬਹੁਤਾ, ਠੀਕ ਹੈ? ਉਹ ਥੋੜਾ ਜਿਹਾ ਉੱਚੀ ਜਿਹੀ ਬੰਨ੍ਹਦਾ ਪੱਗ।
ਜੋ ਤਾਂ ਆਪ ਹੀ ਸਿੱਖੀ ਹੈ ਕਿ ਆਹ ਸਿੱਖੀ ਕਿਸੇ ਕੋਲ ਪੱਗ?
ਆਪੇ।
ਆਪ ਹੀ ਕਿਵੇਂ, YouTube ਤੋਂ ਕੱਢ ਕੇ ਕਿ ਜਾਂ ਵੈਸੇ ਹੀ
ਜਿਹੜੀ ਮਾੜੀ ਮੋਟੀ ਗਲਤੀ ਹੁੰਦੀ ਉਹ ਇੰਸਟਾਗ੍ਰਾਮ ਤੋਂ, ਬਾਕੀ ਆਪੇ।
ਜਾਂ YouTube ਤੋਂ? ਅੱਛਾ ਜੀ, ਨਾ ਸੋਹਣੀ ਬੰਨਣ ਲੱਗ ਗਿਆ। ਤੁਹਾਡੇ ਸਕੂਲੇ ਅਲਾਉ ਕੀਤੀ ਹੋਈ ਵੀ ਪੱਗ ਬੰਨਣੀ ਬੰਨਣੀ ਹੈ?
ਹੂੰ। ਨਹੀਂ ਨਹੀਂ, ਬੱਚੇ ਸ਼ੌਂਕ ਹੈ ਯਾਰ ਬੱਚਿਆਂ ਨੂੰ।
ਨਹੀਂ ਨਹੀਂ, ਵਧੀਆ ਗੱਲ ਹੈ, ਤਾਂ ਬਹੁਤ ਵਧੀਆ ਚੀਜ਼ ਹੈ।
ਹੂੰ
ਪਰਨੀਤ ਦੀਆਂ ਜੋ ਜਾਲੀਆਂ ਲਿਆਉਣੀਆਂ ਜੂੜੇ ਤੇ ਪਾਉਣ ਵਾਲੀਆਂ, ਉਹ ਕਹਿ ਰਿਹਾ, ਕਹਿੰਦਾ ਮੇਰੀ ਪੱਗ ਨਹੀਂ ਵੱਜਦੀ ਹੈਗੀ।
ਹੂੰ ਹੂੰ।
ਤੇ ਤੁਸੀਂ ਫੇਰ ਕਹੋਗੇ ਫੇਰ ਅੰਮਾ ਨੇ ਚਾਹ ਵਾਲਾ ਗਲਾਸ ਚੱਕ ਰੱਖਿਆ। ਮੈਂ ਦੂਜੀ ਵਾਰ ਚਾਹ ਪੀਤੀ ਹੁਣ। ਪਹਿਲਾਂ ਪੀਤੀ ਸੀ ਜਦੋਂ ਬੱਚੇ ਸਕੂਲ ਗਏ ਸੀ, ਤੇ ਉਦੋਂ ਪੀਤੀ ਸੀ ਮੈਂ I think ਸਵਾ ਕੁ ਸੱਤ ਵਜੇ, ਤੇ ਹੁਣ ਟਾਈਮ ਹੋ ਗਿਆ ਸਾਢੇ ਅੱਠ ਵਜੇ ਦਾ। ਤੇ ਇੱਥੇ ਬੈਠੀ ਹੁਣ ਮੈਂ ਹਿਸਾਬ ਕਿਤਾਬ ਕਰਕੇ ਸਾਰਾ ਬੁਟੀਕ ਦਾ, ਕਈਆਂ ਨੂੰ ਬਿੱਲ ਸੈਂਡ ਕਰਨਾ ਸੀ, ਬਿੱਲ ਸੈਂਡ ਕੀਤੇ, ਤੇ ਕੁਛ ਨਵੇਂ ਸੂਟਾਂ ਦੇ ਆਰਡਰ ਸੀ, ਉਹ ਲਏ ਨੇ।
ਮਾਰਤਾ ਪੋਚਾ ਇੱਥੋਂ?
ਕਿਉਂ?
ਕਿਉਂ ਕੀ ਸਹੀ ਨਹੀਂ ਵੱਜਿਆ ਸੀ ਤਾਂ ਤੈਨੂੰ ਕਿਹਾ।
ਅੱਛਾ, ਐਡਾ ਮੈਂ ਉਹ ਤਨਖਾਹ ਦਿੰਦੇ ਮੈਨੂੰ ਤੁਸੀਂ ਮਹੀਨੇ ਦੀ? ਗੱਲਾਂ ਦੇਖ ਲੈ, ਬਹਿ ਕੇ ਕਿਹੜੇ ਆਰਡਰ ਆਉਂਦੇ।
ਤਨਖਾਹ ਚਾਹੀਦੀ ਹੁਣ ਤੈਨੂੰ?
ਹਾਂ, ਚਾਹੀਦੀ ਤਨਖਾਹ ਮੈਨੂੰ।
ਕਿੰਨੀ?
ਦੇ ਦੋ ਪੱਚੀ ਤੀਹ ਹਜ਼ਾਰ ਰੁਪਏ ਮਹੀਨੇ ਦਾ।
ਠੀਕ ਹੈ, ਕੋਈ ਗੱਲ ਨਹੀਂ, ਕਰਦੇ ਹਾਂ ਆਪਾਂ ਐਗਰੀਮੈਂਟ ਤੇਰੇ ਨਾਲ।
ਹਾਂ। ਹੈਂ?
ਐਗਰੀਮੈਂਟ ਕਰਦੇ ਹਾਂ ਤੇਰੇ ਨਾਲ।
ਐਗਰੀਮੈਂਟ ਸਾਲ ਦਾ ਹੀ ਕਰ ਲਓ ਇਕੱਠਾ, ਸਾਲ ਦੇ ਵਿੱਚ ਦੋ ਵਾਰੀ ਪੋਚੇ ਲਾਇਆ ਕਰੂੰਗੀ।
ਹੂੰ, ਕੋਈ ਨਾ, ਠੀਕ ਹੈ।
ਠੀਕ ਹੈ ਜੀ। ਆਪਾਂ ਸਾਰੇ ਕੰਮ ਕਰਕੇ ਹੋ ਗਏ ਆ ਫ੍ਰੀ, ਤੇ ਪਤਾ ਨਹੀਂ ਮੇਰੇ ਨੱਕ 'ਚ ਕੀ ਵੜ ਗਿਆ, ਮੈਨੂੰ ਸਮਝ ਨਹੀਂ ਆਉਂਦੀ ਸਵੇਰ ਦਾ। ਹੈਂ
ਅਮਨ ਦੀ ਹੋ ਰਹੀ ਸੇਵਾ, ਅਮਨ ਕਹਿੰਦੀ ਮੇਰੇ ਸੇਵਾ ਨਹੀਂ ਕਰਦੇ, ਦੱਸ ਹੋਰ ਸੇਵਾ ਕੀ ਹੋਊਗੀ?
ਹਾਏ ਯਾਰ, ਕੀ ਕੀ ਫਾਇਦਾ ਹੈ ਜੀ ਸੇਵਾ ਕਰਕੇ ਕਹਿੰਦਾ ਮੈਨੂੰ ਦੱਸੋ, ਜਿਹੜਾ ਤੁਸੀਂ ਨਾਲ ਹੀ ਗੁਣ ਗਾਣ ਗਾਈ ਜਾਂਦੇ ਵੀ ਸੇਵਾ ਕਰਦਾ ਮਹਿਮਾਨ ਦੀ, ਤੇ ਫਿਰ ਕੀ ਹੋਗਾ ਯਾਰ?
ਹੈਂ?
ਮੈਂ ਵੀ ਤਾਂ ਘਰ ਦਾ ਸਾਰਾ ਕੰਮ ਕੀਤਾ ਕਿ ਨਹੀਂ ਕੀਤਾ?
ਨਹੀਂ ਕੀਤਾ ਤਾਂ ਹੈਗਾ, ਤੂੰ ਕਹਿੰਦੀ ਮੇਰੀ ਸੇਵਾ ਨਹੀਂ ਕਰਦੇ।
ਫੇਰ ਮੈਂ ਕਦੋਂ ਕਿਹਾ ਸੇਵਾ? ਤੁਸੀਂ ਕਿਹਾ ਸੀ ਵੀ ਤੁਸੀਂ ਮੇਰੀ ਮੇਰੀ ਸੇਵਾ ਕਰਿਆ ਕਰ। ਮੈਂ ਤੇ ਕਿਹਾ ਸੀ ਤੁਹਾਨੂੰ, ਮੈਂ ਸਿਰਫ ਪਾਣੀ ਦਾ ਗਲਾਸ ਮੰਗਿਆ।
ਮੈਂ ਤਾਂ ਕਰਦਾ ਹੀ ਆ,
ਅੱਛਾ ਠੀਕ ਹੈ, ਮੈਂ ਨਹੀਂ ਕਰਦੀ। ਠੀਕ ਹੈ।
ਤੂੰ ਵੀ ਕਰਿਆ ਕਰ ਮੇਰੀ ਸੇਵਾ।
ਮੇਰੇ ਪਤੀ ਨੂੰ ਮੇਰੇ ਤੋਂ ਬਸ ਕਹਿਤਾ ਹੀ ਨੇ, ਇਹ ਕਦੀ ਖੁਸ਼ ਨਹੀਂ ਹੋ ਸਕਦੇ ਇਨਸਾਨ। ਹਾਂ, ਬੰਦੇ ਵੈਸੇ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਆ, ਮੇਰਾ ਕਿਹੜਾ ਦੁਨੀਆ ਤੋਂ ਵੱਖਰਾ ਕੋਈ ਸਮਾਨ ਥੋੜੀ ਗਿਆ ਹੋਇਆ।
ਜਿਹੜੇ ਕੱਚੇ ਨੇ ਥੋੜੇ ਜਿਹੇ ਹਾਲੇ।
ਕੀ ਕੋਈ ਨਾ, ਤੂੜੀ 'ਚ ਰੱਖੋ। ਦੇਖਾ, ਤੂੜੀ 'ਚ ਰੱਖੋ ਨਾ ਉਹਨੇ, ਜਦੋਂ ਕੋਈ ਚੀਜ਼ ਕੱਚੀ ਹੁੰਦੀ ਹੈ ਨਾ। ਕਈ ਵਾਰ ਮੰਮੀ ਹੋਰੀ ਬਾਜ਼ਾਰ ਜਾਂਦੇ ਕੇਲੇ ਲੈ ਕੇ ਆਉਂਦੇ, ਕਿਤੇ ਸਾਲ ਛਮਾਹੀ ਬਾਅਦ ਕੇਲੇ ਆਉਂਦੇ ਹੁੰਦੇ ਸੀ ਘਰੇ, ਤੇ ਉਹ ਵੀ ਕੱਚੇ ਨਿਕਲ ਜਾਂਦੇ ਹੁੰਦੇ।
ਹੂੰ। ਕਿਵੇਂ ਕਰੀਏ ਇਹਦਾ? ਖਾਈਏ ਕਿ ਰਹਿਣ ਦਈਏ ਇਹਨੂੰ?
ਖਾ ਲੈਂਦੇ, ਮੈਂ ਖਾ ਜਾਣਾ ਇਹਨੂੰ।
ਉਹ ਹੋ ਜੂ ਥੋੜੇ ਦਿਨ, ਪੱਕਾ ਹੋ ਜੂਗਾ ਫਿਰ।
ਨਹੀਂ ਪੱਕਦਾ ਇਹ, ਇਹ ਪੱਕਣਾ ਨਹੀਂ ਹੈਗਾ, ਇਹ ਡਸਟਬਿਨ 'ਚ ਸੁੱਟਣਾ। ਇਹ ਤੋਂ ਬਾਅਦ ਤੁਹਾਨੂੰ ਮੈਂ ਦੱਸਤੀ ਨਹੀਂ ਗੱਲ।
ਐਂ ਕਿ ਵੀ ਡਸਟਬਿਨ ਤੋੜ ਦੂਗਾ।
ਹੋਰ ਉੱਥੇ ਕਿਸੇ ਨੇ ਕਹਿਣਾ ਇਹ ਤਾਂ ਮੋਟਾ, ਇਹ ਤਾਂ ਇਦਾਂ ਦਾ ਕੱਚਾ, ਇਹ ਡਸਟਬਿਨ ਸੁੱਟ ਦੇਣਾ।
ਹੂੰ।
ਇਹ ਰੱਖੋ ਤੁਸੀਂ।
ਫਿਰ ਤੂੰ ਆਹ ਖਾ ਲੈ, ਮੈਂ ਆਹ ਖਾ ਲੈਣਾ।
ਹਾਂ, ਮੈਂ ਖਾ ਲੈਂਦੀ ਹਾਂ। ਮੈਂ ਤੁਹਾਨੂੰ ਇਸੇ ਕੰਮ ਨੂੰ ਤਾਂ ਆਈ ਹਾਂ ਤੁਹਾਡੇ ਘਰੇ, ਜੋ ਬਚਿਆ ਕੁਚਿਆ ਮੇਰੇ ਵਾਸਤੇ ਆ।
ਫਿਰ ਇਹ ਗੱਲ ਆ, ਫਿਰ ਆਪਾਂ ਅੱਧਾ ਤਾਂ ਖਾ ਲੈਣਾ, ਇਹ ਜਿਹੀ ਗੱਲ ਨਹੀਂ ਹੈਗੀ।
ਨਹੀਂ ਨਹੀਂ, ਹਾਏ, ਤੇ ਲੋ ਜੀ, ਕੱਲ ਇੱਕ ਮੈਸੇਜ ਵੀ ਆਇਆ ਸੀ ਮੈਨੂੰ WhatsApp ਤੇ ਵੀ ਦੀਦੀ ਜਿਹੜਾ ਤੁਸੀਂ ਆ ਕੋਟ ਸੈੱਟ ਵੇਅਰ ਕੀਤੇ, ਇਹ ਤੁਸੀਂ ਕਿਸ ਐਪ ਤੋਂ ਲਏ ਆ? ਤੇ ਇਹ ਅਸੀਂ ਕੋਈ ਨਵੀਂ ਜਗ੍ਹਾ ਤੋਂ ਮੰਗਵਾਏ ਸੀ ਤੇ ਇਹ ਇੱਥੋਂ ਨਹੀਂ ਮੰਗਵਾਏ, ਅਸੀਂ ਮੰਗਵਾਏ ਸੀ ਕਸ਼ਮੀਰ ਤੋਂ। ਤੇ ਅਸੀਂ ਵੀ ਸੋਚਿਆ ਵੀ ਕੁਝ ਆਰਡਰ ਕਰਕੇ ਦੇਖੀਏ ਹਨਾ ਵੀ ਕਿਵੇਂ ਦੀ ਇਹ ਚੀਜ਼। ਤੇ ਬਟ ਇੱਕ ਜਿਹੜਾ ਵਾਸ਼ ਕਰਕੇ ਉੱਚਾ ਹੋ ਗਿਆ, ਇਹ ਜਿਹੜਾ ਮੈਂ ਲੁਧਿਆਣੇ ਤੋਂ ਲਈ ਸੀ ਉਹ ਵੀ ਵਾਸ਼ ਕਰਕੇ ਉੱਚਾ ਹੋ ਗਿਆ ਤੇ ਆਹ ਰਹਿ ਗਿਆ। ਹੁਣ ਇਹਨੂੰ ਦੇਖਣਾ ਪਹਿਲਾਂ ਮੈਂ ਵੀ ਇਹ ਸਹੀ ਨਿਕਲਦਾ ਵਾਸ਼ ਕਰਕੇ ਕਿ ਨਹੀਂ। ਤੇ ਉਹ ਕਹਿ ਰਹੇ ਸੀ ਵੀ ਦੱਸਿਓ, ਅਗਰ ਸਹੀ ਨਿਕਲਿਆ ਤਾਂ ਦੀਦੀ ਤੁਸੀਂ ਮੈਨੂੰ WhatsApp ਤੇ ਫਿਰ ਮੈਸੇਜ ਕਰ ਦਿਓ, ਠੀਕ ਹੈ? ਫਿਰ ਮੈਂ ਤੁਹਾਨੂੰ ਉਹਦਾ ਦੱਸੂਗੀ ਵੀ ਇਹ ਸਹੀ ਨਿਕਲਿਆ, ਤੁਹਾਨੂੰ ਉੱਥੋਂ ਲੈਣ 'ਚ ਫਾਇਦਾ ਹੈਗਾ ਜਾਂ ਨਹੀਂ ਹੈਗਾ, ਠੀਕ। ਹੁਣ ਆਪ ਹੀ ਖਾ ਜਾਣੇ ਕਿ ਮੈਨੂੰ ਵੀ ਖਾਣ ਦਿਓ?
ਖਾ ਲਾ, ਪਿਆ ਸਾਰਾ ਕੁਛ।
ਹੂੰ ਲਓ ਜੀ, ਹੁਣ ਆਪਾਂ ਪਹਿਲਾਂ ਫਰੂਟ ਫਰਾਟ ਖਾਈਏ, ਫਿਰ ਇਹਨਾਂ ਨੂੰ ਦੇਖਦੇ ਕੀ ਕੰਮ ਕਰਨਾ। ਕੱਲ ਵਾਲੀ ਵੀਡੀਓ ਤੇ ਇੱਕ ਕਮੈਂਟ ਆਏ ਸੀ, ਦੋ ਕਮੈਂਟ ਆਏ ਸੀ। ਇੱਕ ਤਾਂ ਪਰਮ ਪਰਮਰਾਜ ਐਦਾਂ ਕੁਝ ਨਾਮ ਸੀ ਉਹਨਾਂ ਦਾ ਆਈਡੀ ਤੇ, ਤੇ ਉਹ ਕਹਿ ਰਹੇ ਸੀ ਦੀਦੀ ਤੁਸੀਂ ਵੀ ਸਕੂਲ ਕਿਉਂ ਚੇਂਜ ਕਰ ਰਹੇ ਹੋ ਬੱਚਿਆਂ ਦਾ? ਤੇ ਬੱਚਿਆਂ ਦਾ ਸਕੂਲ ਚੇਂਜ ਕਰਨ ਬਾਰੇ ਅਸੀਂ ਪਿਛਲੀ ਵਾਰ ਵੀ ਸੋਚਿਆ ਸੀ ਤੇ ਇਸ ਵਾਰ ਵੀ ਸੋਚਿਆ ਸੀ, ਤੇ ਬਟ ਫਿਰ ਹੁਣ ਚੇਂਜ ਜਿਹੜਾ ਨਹੀਂ ਕੀਤਾ ਹੈਗਾ। ਉਹ ਤਾਂ ਚੇਂਜ ਕੀਤਾ ਸੀ ਕਿ ਜਿਹੜਾ ਇਹਨਾਂ ਦਾ ਸਕੂਲ ਸੀ ਉਹਦੇ ਜਿਹੜੀ ਬ੍ਰਾਂਚ ਸੀ ਉਹ ਚੇਂਜ ਹੋ ਗਈ ਹਨਾ, ਤੇ ਉਹਦੇ ਕਰਕੇ ਸਾਨੂੰ ਇਹ ਸੀ ਕਿ ਸ਼ਾਇਦ ਜਿਹੜਾ ਫੀਸਾਂ ਫੂਸਾਂ ਨੇ ਸਾਰਾ ਕੁਝ ਉਹਨਾਂ ਨੇ ਚੇਂਜ ਕਰ ਦਿੱਤਾ ਹਨਾ, ਕਿਉਂਕਿ ਪਹਿਲਾਂ ਹੀ ਪਰਨੀਤ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਜਾਂਦੀ, ਇੱਕ ਸਾਲ ਦਾ ਉਹਨਾਂ ਦਾ ਅੱਸੀ ਨੱਬੇ ਹਜ਼ਾਰ ਨੂੰ ਹੱਥ ਲੱਗ ਜਾਂਦਾ ਸਾਰਾ ਹਨਾ, ਛੋਟੇ ਮੋਟੇ ਖਰਚੇ ਖੁਰਚੇ ਪਾ ਕੇ। ਤੇ ਸੋਚਿਆ ਸੀ ਕਿ ਨਵਾਂ ਕਿੰਨਾ ਸਕੂਲ ਦੇਖਦੇ ਆ, ਕੋਈ ਉਹਦਾ ਫੀਸ ਸਟਰਕਚਰ ਘੱਟ ਹੋਏਗਾ। ਤੇ ਫਿਰ ਜਦੋਂ ਫੀਸ ਘੱਟ ਵਾਲਾ ਸਕੂਲ ਦੇਖਿਆ, ਉੱਥੇ ਬੱਚਿਆਂ ਨੂੰ ਕੋਈ ਚੀਜ਼ਾਂ ਸਹੀ ਨਹੀਂ ਲੱਗੀਆਂ ਹਨਾ, ਤੇ ਫਿਰ ਸੋਚਿਆ ਵੀ ਕਿਉਂ ਹਨਾ ਬੱਚਿਆਂ ਨਾਲ ਧੱਕਾ ਕਰਨਾ, ਤੇ ਫਿਰ ਆਪਾਂ ਚੇਂਜ ਜਿਹੜਾ ਨਹੀਂ ਕੀਤਾ ਸਕੂਲ। ਤੇ ਇੱਕ ਕਮੈਂਟ ਆਇਆ ਸੀ ਅਮਨਦੀਪ ਕੌਰ ਦਾ, ਤੇ ਉਹ ਕਹਿ ਰਹੇ ਸੀ ਤੁਸੀਂ ਦੀਦੀ ਅਕੈਡੀਆ ਚ ਲਾ ਦਿਓ ਸਕੂਲ ਚ, ਅਕੈਡੀਆ ਸਕੂਲ ਚ ਲਾ ਦਿਓ ਜਿਹੜਾ ਉਧਰ ਜਖੇਪਲ ਰੋਡ ਤੇ ਆ। ਤੇ ਦੀਦੀ ਅਕੈਡੀਆ ਸਕੂਲ ਚ ਵੀ ਅਸੀਂ ਗਏ ਸੀ ਤੇ ਉਹ ਸਾਨੂੰ ਨਾ ਕਾਫੀ ਆਊਟਸਾਈਡ ਪੈ ਜਾਂਦਾ, ਸਾਨੂੰ ਬੜਾ ਮੁਸ਼ਕਲ ਹੋ ਜਾਂਦਾ। ਜਿਵੇਂ ਅਸੀਂ ਸੋਚਿਆ ਕਿ ਪੀਟੀਐਮ ਵਗੈਰਾ ਤੇ ਜਾਣਾ ਪੈਂਦਾ ਤੇ ਉੱਥੇ ਕਿਵੇਂ ਜਾਇਆ ਕਰਾਂਗੇ। ਇਹ ਜਿਹੜਾ ਸਕੂਲ ਹੈ ਪਰਨੀਤ ਹੋਰਾਂ ਦਾ ਬਿਲਕੁਲ ਮੇਨ ਰੋਡ ਦੇ ਉੱਪਰ ਹੈ। ਇਨ ਕੇਸ ਕੁਲਵਿੰਦਰ ਹੋਰੀ ਘਰ ਨਹੀਂ ਹੁੰਦੇ ਤਾਂ ਸਾਨੂੰ ਕਿਤੇ ਸਕੂਲ ਦੇ ਵਿੱਚ ਕੋਈ ਫੰਕਸ਼ਨ ਹੈ ਜਾਂ ਪੀਟੀਐਮ ਵਗੈਰਾ ਤੇ ਬੱਸ ਤੇ ਵੀ ਅਸੀਂ ਜਾ ਸਕਦੇ ਹਾਂ ਈਜ਼ੀਲੀ। ਤੇ ਉਹ ਅਕੈਡੀਆ ਸਕੂਲ ਇੱਕ ਸਾਈਡ ਤੇ ਪੈ ਜਾਂਦਾ, ਇਸ ਕਰਕੇ ਸਾਨੂੰ ਥੋੜਾ ਜਿਹਾ ਮੁਸ਼ਕਲ ਸੀ ਉਸ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਵਾਸਤੇ। ਐਡਮਿਸ਼ਨ ਤਾਂ ਹੋ ਰਹੀ ਸੀ, ਅਸੀਂ I think ਪਿਛਲੇ ਤੋਂ ਪਿਛਲੇ ਸਾਲ ਗਏ ਸੀ ਨਾ ਅਕੈਡੀਆ ਸਕੂਲ ਦੇ ਵਿੱਚ, ਅਸੀਂ ਵੀਡੀਓ ਵੀ ਪਾਈ ਸੀ ਅਕੈਡੀਆ ਸਕੂਲ ਦੀ, ਜਦੋਂ ਕਾਫੀ ਸਾਰੇ ਅਸੀਂ ਸਕੂਲਾਂ ਦੇ ਵਿੱਚ ਘੁੰਮ ਕੇ ਦੇਖਿਆ ਵੀ ਸਾਨੂੰ ਬੱਚੇ ਕਿੱਥੇ ਪਾਉਣੇ ਚਾਹੀਦੇ ਨੇ। ਤੇ ਬਟ ਜਿਹੜੀ ਮੇਨ ਪ੍ਰੋਬਲਮ ਹੈ, ਸਾਡੇ ਪਿੰਡ ਵੈਨ ਨਹੀਂ ਆਉਂਦੀ ਜੀ। ਸਲਾ ਇੱਕ ਜਿੱਥੇ ਪ੍ਰਨੀਤ ਹੋਰੀ ਜਿਹੜੇ ਸਕੂਲ 'ਚ ਲੱਗੇ ਨੇ ਉਹ ਸਕੂਲ ਦੀ ਵੈਨ ਆਉਂਦੀ ਹੈ, ਤੇ ਬਾਕੀ ਅਕੈਡੀਆ ਦੀ ਵੀ I think ਆਉਂਦੀ ਹੈ ਵੈਨ, ਤੇ ਜਿਹੜੇ ਹੋਰ ਸਕੂਲਾਂ 'ਚ ਅਸੀਂ ਲਾਉਣਾ ਚਾਹੁੰਦੇ ਹਾਂ ਉਹਨਾਂ ਸਕੂਲਾਂ ਦੀ ਵੈਨ ਨਹੀਂ ਆਉਂਦੀ ਹੈਗੀ। ਤੇ ਹੁਣ ਚੇਂਜ ਨਹੀਂ ਕੀਤਾ ਜੀ ਬੱਚਿਆਂ ਦਾ ਸਕੂਲ, ਹੁਣ ਬੱਚੇ ਉਸੇ ਸਕੂਲ ਦੇ ਵਿੱਚ ਹੀ ਨੇ, ਕਿਉਂਕਿ ਬੱਚਿਆਂ ਦਾ ਮਨ ਜਿਹੜਾ ਨਹੀਂ ਮੰਨਿਆ ਹੈਗਾ। रात को आया था भी, उनका भी आज फाइनल करते हैं, वो भी फुलकारी वाली बनानी है, ठीक है?
ये तो ये तो सीधा धागा है, मैं आपको ऐसी फुलकारी बना दूंगा कि
बस ठीक है। नहीं तो ਸੋਹਣੇ ਲੱਗਦੇ, ਮੈਂ ਲੈ ਕੇ ਦੇਖਾਂ।
इसको ना लेके डमी पे डाल के फिर लेना। ये वाला कलर लो दीदी, वाला येलो कलर इसमें दिखाया जाता है।
ਅੱਛਾ, ਯੈਲੋ ਕਲਰ ਦਿੱਤਾ ਸੀ ਜਦ ਪਹਿਲਾਂ ਮੈਂ ਹੀ ਲੈ ਕੇ ਦੇਖਾਂ, ਫਿਰ ਸਾਡੇ ਕਸਟਮਰ ਜਿਹੜੀ ਚੀਜ਼ ਮੈਂ ਲੈਣੀ ਹੈ ਫਿਰ ਉਹ ਕਹਿੰਦੇ ਹਾਂਜੀ ਹਾਂ ਸੋਹਣੀ ਲੱਗੀ ਸਾਨੂੰ। ਅੱਜ ਆਪਣੇ ਫੁਲਕਾਰੀ ਸੂਟ ਰੈਡੀ ਹੋ ਕੇ ਆਏ ਅੱਜ ਸਾਰੇ, ਦੇਖੋ ਸੋਹਣੀ ਲੱਗਦੀ ਕੁੰਦਰ ਕਿ ਨਹੀਂ?
ਬਹੁਤ ਸੋਹਣਾ, ਬਹੁਤ ਸੋਹਣਾ ਕੀਤਾ ਹੋਇਆ।
ਹੂੰ ਸੋਹਣਾ।
ऐसा सूट, ऐसा सूट है।
ਹਾਂ, ਤੇ ਇਹ ਪੂਰਾ ਸੂਟ ਹੈ ਨਾਲ ਇਹਦੇ ਬਣਿਆ ਹੋਇਆ।
ਇੱਕ ਘਰ ਦੇ ਵਿੱਚ ਜਾਣੇ ਆ, ਦੋਨੋਂ ਸੇਮ ਕਲਰ ਬਣਾਏ ਆਪਾਂ ਨੇ।
ਬਹੁਤ ਸੋਹਣਾ ਲੱਗ ਰਿਹਾ ਡਿਜ਼ਾਈਨ ਯਾਰ।
ਹੂੰ, ਵੈਸੇ ਜਿਹੜੀ ਉਹਨਾਂ ਨੇ ਫੋਟੋ ਭੇਜੀ ਸੀ, ਉਹਦੇ ਨਾਲੋਂ ਵੀ ਕਿਤੇ ਜ਼ਿਆਦਾ ਸੋਹਣਾ ਆਪਣਾ ਕੰਮ ਹਨਾ।
ਹੂੰ,
अरे फोटो क्या है उसमें,
ਹੂੰ,
ਬਹੁਤ ਸੋਹਣਾ।
इसीलिए हम बनाते वो चीज़ें कि
वो तो मैंने आपको बोला ही था पहले।
ये देखो पीस भाई साहब, मटेरियल देखो, पीस देखो।
हम्म, ये बाजू के ऊपर आएगा ना।
हाँ।